ਬੜੀਆਂ ਤਾਕਤਾਂ ਜੀਆਂ ਆਗੀਆਂ ਜਿਨ੍ਹਾਂ ਦੀ ਸ਼ਕਲ ਕਾਲੀ ਦਲ ਮੰਗੂ ਪਹਿਰਾਵਾ ਬਣਾ ਲੈਣੇ ਆ ਗਰਮ ਗਰਮ ਨਾਰੇ ਦੇਣਗੇ ਆਪਾਂ ਸੋਚਦੀਆਂ ਆ ਇਹਨਾਂ ਨੇ ਆਪਾਂ ਨੂੰ ਪਤਾ ਨਹੀਂ ਕੀ ਬਣਾ ਦੇਣਾ ਹੁਣ ਤੁਸੀਂ ਦੱਸੋ ਸਿਮਰਜੀਤ ਸਿੰਘ ਮਾਨ ਜਿਨੇ ਲਗਾਤਾਰ ਨਾਲੇ ਇੱਕ ਪਾਸੇ ਖਾਲਿਸਤਾਨ ਦਾ ਨਾਰਾ ਲਾਈ ਜਾਂਦਾ ਤੇ ਦੂਜੇ ਪਾਸੇ ਸੰਵਿਧਾਨ ਦੀ ਗੱਲ ਕਰੀ ਜਾਂਦਾ ਆ ਦੋ ਗੱਲਾਂ ਦੋਗਲੀਆਂ ਗੱਲਾਂ ਕਿਵੇਂ ਆ ਸਿਮਰਜੀਤ ਸਿੰਘ ਮਾਨ ਜੁਬਾਨਤਾ ਜਬਤ ਹੋ ਗਈ ਆਪਣੀ ਪਾਰਟੀ ਕਿਉਂ ਨਹੀਂ ਬੰਦ ਕਰਦਾ ਕਿਉਂਕਿ ਬਾਹਰ ਜਾਣ ਵਾਸਤੇ ਜਿਹਨੇ ਮੁੰਡੇ ਨੇ ਬਾਹਰ ਵੀਜ਼ਾ ਲੈਣਾ ਹੈ ਲੱਖ ਰੁਪਿਆ ਦਿਓ ਤੇ ਚਿੱਠੀ ਲੈ ਲਓ ਜਿਹੜਾ ਲੀਡਰ ਚਿੱਠੀ ਦੇਣ ਵਾਸਤੇ ਲੱਖ ਰੁਪਿਆ ਲਾਊਗਾ ਉਹ ਪਾਰਟੀ ਕਿ ਤੁਹਾਡੇ ਵਾਸਤੇ ਲੜਾਈ ਲੜੂਗੀ ਅੱਜ ਮੈਂ ਹੁਣੀ ਮੈਂ ਧਾਮੀ ਸਾਹਿਬ ਨਾਲ ਗੱਲ ਕਰ ਰਿਹਾ ਸੀ ਅਸੀਂ ਬੰਦੀ ਸਿੱਖਾਂ ਦੀ ਗੱਲ ਕਰ ਰਹੇ ਸੀ ਕੱਲ ਖੇਰਾ ਸਾਹਿਬ ਦੀ ਗੱਲ ਸੁਣੀ ਹੋਣੀ ਹੈ 35 ਸਾਲ ਹੋ ਗਏ ਉਹਨਾਂ ਨੂੰ ਜੇਲ੍ਹ ਚ 35 ਸਾਲ 25 ਸਾਲ ਦਾ ਪ੍ਰੋਲ ਵੀ ਨਹੀਂ ਮਿਲੀ 35 ਸਾਲ ਹੁਣ ਮੇਰਾ ਇੱਕ ਵੀਰ ਡਿਬੜੂਗਰ ਜੇਲ੍ਹ ਚ ਹੈ ਸਾਰਾ ਪੰਜਾਬ ਲੱਗਿਆ ਉਹ ਆਪਣੇ ਸਾਥੀਆਂ ਲਈ ਕਿਉਂ ਨੂੰ ਛਡਾਓ ਉਹਨੂੰ ਛਡਾਓ ਉਹਨੂੰ ਛਡਾਓ ਯਾ ਜਿੰਨੀ ਉਸ ਮੇਰੇ ਵੀਰ ਦੀ ਉਮਰ ਹੈ ਉਹ ਤੋਂ ਵੱਧ ਤਾਂ ਖੇਰਾ ਸਾਹਿਬ ਦੀ ਅੰਦਰ ਜੇਲ੍ਹ ਹੈ ਪਹਿਲੇ ਖੇਰਾ ਸਾਹਿਬ ਨੂੰ ਛਡਾਉਣਾ ਚਾਹੀਦਾ ਹੈ ਕਿ ਜਿਹੜਾ 1 ਸਾਲ ਅੰਦਰ ਹੈ ਪਹਿਲੇ ਰਾਜਵਾਨਾ ਸਾਹਿਬ ਨੂੰ ਛਡਾਉਣਾ ਚਾਹੀਦਾ ਹੈ ਨਾ ਰਾਜਵਾਨਾ ਦੀ ਗੱਲ ਕਰਦੇ ਐ ਨਾ ਖੇਰਾ ਸਾਹਿਬ ਦੀ ਗੱਲ ਕਰਦੇ ਐ ਨਾ ਕੋਈ ਬੰਦੀ ਸਿਕਾਂ ਦੀ ਗੱਲ ਕਰਦੇ ਐ ਇੱਕੋ ਗੱਲ ਕਰਦੇ ਸਾਨੂੰ ਛਡਾਓ ਯਕ ਇੱਥੇ ਸਟੇਜ ਪੁੰਦਰ ਸਾਹਿਬ ਬੈਠੇ ਆ ਪੁੰਦਰ ਸਾਹਿਬ ਘੱਟ ਤੋਂ ਘੱਟ ਇਹਨਾਂ ਨੂੰ ਵੀ 7-8 ਸਾਲ ਐਨਐਸਏ ਜੇਲ੍ਹ 'ਚ ਕੱਟੇ ਐ 8 ਸਾਲ ਬਾਦਲ ਸਾਹਿਬ ਨੇ 16 ਸਾਲ ਐਨਐਸਏ 'ਚ ਜੇਲ੍ਹ ਕੱਟੀ ਕਿਤੇ ਬਾਦਲ ਸਾਹਿਬ ਨੇ ਤਾਂ ਨਹੀਂ ਕਿਹਾ ਕਿ ਮੈਨੂੰ ਛੱਡ ਦਿਓ ਕਿਤੇ ਬਾਲ ਸਾਹਿਬ ਦੇ ਪਰਿਵਾਰਤਨ ਨਹੀਂ ਧਰਨੇ ਦਿੱਤੇ ਕਿ ਸਾਡੇ ਬਾਪੂ ਨੂੰ ਛੱਡ ਦਿਓ ਜੀ ਸਾਡੇ ਬਾਪੂ ਨੂੰ ਛੱਡ ਦਿਓ ਯਾਰ ਅਕਾਲੀ ਦਲ ਦਾ ਇਤਿਹਾਸ ਹੈ ਕੌਮ ਦਾ ਇਤਿਹਾਸ ਹੈ ਨਾ ਅਸੀਂ ਜਮਾਨਤ ਮੰਗੀਏ ਨਾ ਅਸੀਂ ਭਰੋਲ ਤੇ ਆਈਏ ਤਾਈਓ ਆਪਣੀ ਪਾਰਟੀ ਨੂੰ ਸ਼ਹੀਦਾਂ ਦੀ ਜਫੇਬੰਦੀ ਕਹਿੰਦੇ ਆ ਕਿਉਂਕਿ ਸ਼ਹਾਦਤ ਦੇਣੇ ਵਾਸਤੇ ਅਸੀਂ ਤਿਆਰ ਆਂ ਸਿਰ ਝਕਾਉਣ ਵਾਸਤੇ ਹਿਆਰ ਨਹੀਂ ਜਿਹੜੇ ਲੋਕ ਇੱਕ ਸਾਲ ਜੇਲ੍ਹ ਚ ਨਹੀਂ ਕਰ ਸਕਦੇ ਉਹ ਕੀ ਤੁਹਾਡੇ ਵਾਸਤੇ ਜਾਨਾ ਮਾਰ ਦੇਣਗੇ